ਪੰਜਾਬੀ ਦੇ ਪ੍ਰਸਿੱਧ ਸਾਹਿਤਕਾਰ ਸ਼੍ਰੀ ਜਸਪਾਲ ਮਾਨਖੇੜਾ ਜੀ ਦੁਆਰਾ ਲਿਖਿਆ ਹੋਇਆ ਨਾਵਲ ਹਰ ਮਿੱਟੀ ਦੀ ਆਪਣੀ ਖ਼ਸਲਤ ਪੇਸ਼ ਕਰ ਰਹੇ ਹਾਂ ਅੱਜ ਅਸੀਂ ਇਸ ਨਾਵਲ ਦਾ ਪੰਜਵਾਂ ਭਾਗ। ਚੰਗਾ ਨਾ, ਚੁੱਪ ਕਰ, ਮੈਂ ਜਾਨਾਂ ਪਾਰਕ 'ਚ। ਲਾਲ ਚੰਦ ਇਹ ਕਹਿੰਦਾ ਬਾਹਰ ਨਿਕਲ ਗਿਆ। ਉਹ ਸੋਚਦਾ ਜਾਂਦਾ ਸੀ, ਇੰਨਾ ਮਹਿੰਗਾ ਮੋਬਾਈਲ, ਮੋਬਾਈਲ ਔਰ ਪੜ੍ਹਾਈ, ਸਭ ਕੁਝ ਗੂਗਲ ਇੰਟਰਨੈੱਟ ਤੋਂ ਰੈਡੀਮੇਡ ਕਿਤਾਬਾਂ, ਟੀਚਰ, ਕਲਾਸਰੂਮ, ਬੱਚਿਆਂ ਦਾ ਦਿਮਾਗ ਕਿਵੇਂ ਡਿਵੈਲਪ ਹੋਊ? ਅਨਡਿਵੈਲਪਡ ਪਾਪੂਲੇਸ਼ਨ, ਅਨਡਿਵੈਲਪ ਨੇਸ਼ਨ। ਦੇਸ਼ ਦਾ ਫਿਕਰ ਕਰਦੇ ਕਰਦੇ ਲਾਲ ਚੰਦ ਦੇ ਦਿਮਾਗ 'ਚੋਂ ਦੇਸ਼ ਪਤਾ ਨਹੀਂ ਕਿਵੇਂ ਨਿਕਲ ਗਿਆ। ਉਹਦੇ ਦਿਮਾਗ ਵਿੱਚ ਅਨਡਿਵੈਲਪਡ ਪਾਰਕ ਚੱਕਰ ਕੱਟਣ ਲੱਗਾ, ਜਿਸ ਵੱਲ ਉਹ ਤੁਰਿਆ ਜਾ ਰਿਹਾ ਸੀ। ਇਹ ਪਾਰਕ ਰੇਲਵੇ ਵਿਭਾਗ ਦਾ ਸੀ। ਰੇਲਵੇ ਲਾਈਨ ਦੇ ਨਾਲ-ਨਾਲ ਰੇਲਵੇ ਫਾਟਕ ਕੋਲ ਪਾਰਕ 1.25 ਏਕੜ ਵਿੱਚ ਬਣਿਆ ਹੋਇਆ ਸੀ। ਖਸਤਾ ਹਾਲ। ਰੇਲਵੇ ਵਾਲੇ ਕਦੇ-ਕਦੇ 4-5 ਸਾਲ ਬਾਅਦ ਪਾਰਕ ਦੀ ਸਾਂਭ-ਸੰਭਾਲ ਦਾ ਐਸਟੀਮੇਟ ਪਾਸ ਕਰਵਾ ਕੇ ਠੇਕੇਦਾਰ ਨਾਲ ਰਲ-ਮਿਲ ਕੇ ਥੋੜ੍ਹੀ ਬਹੁਤ ਠੂਹ-ਠਾਹ ਕਰਕੇ ਛਕ-ਛਕਾ ਜਾਂਦੇ। ਪਾਰਕ ਦੀ ਹਾਲਤ ਉਵੇਂ ਜਿਵੇਂ ਰਹਿੰਦੀ। ਲਾਲ ਚੰਦ ਦੇ ਸੇਵਾ ਮੁਕਤ ਹੋਣ ਤੋਂ 2-4 ਸਾਲ ਪਹਿਲਾਂ ਸੇਵਾ ਮੁਕਤ ਹੋਏ 4-5 ਮੁਲਾਜ਼ਮਾਂ ਅਫ਼ਸਰਾਂ ਨੇ ਚਾਗਾ ਚੁੱਕਿਆ ਸੀ। ਪਾਰਕ ਦੇ ਨਾਲ ਲੱਗਦੀਆਂ ਦੁਕਾਨਾਂ ਵਾਲੇ ਇੱਕਾ-ਦੁੱਕਾ ਦੁਕਾਨਦਾਰ ਵੀ ਨਾਲ ਰਲ ਗਏ ਸਨ। ਉਹਨਾਂ ਸ਼ਰਤ ਵੀ ਰੱਖੀ ਸੀ, ਅਸੀਂ ਸੋਡੇ ਨਾਲ ਤਾਂ ਲੱਗਾਂਗੇ ਜੇ ਪਹਿਲਾਂ ਟੁਆਇਲਟ, ਯੂਰੀਨਲ ਠੀਕ ਕਰਵਾਓਗੇ। ਅਸੀਂ ਤਾਂ ਬਹੁਤ ਔਖੇ ਹੋਏ ਪਏ ਆਂ। ਉਹਨਾਂ ਰਲ ਕੇ ਮੰਡੀ 'ਚੋਂ ਚੰਦਾ ਇਕੱਠਾ ਕੀਤਾ ਸੀ, ਘਰਾਂ 'ਚੋਂ ਫੰਡ ਲਿਆ ਸੀ, 2-4 NRI ਫੜੇ ਸਨ। ਪਾਰਕ ਦੇ ਨਾਲ ਲੱਗਦੇ 2-3 ਵਾਰਡਾਂ ਦੇ ਐਮਸੀਆਂ ਨੂੰ ਨਾਲ ਲੈ ਕੇ ਕਮੇਟੀ ਦੇ ਪ੍ਰਧਾਨ ਅਤੇ MLA ਤੋਂ ਸਹਾਇਤਾ ਰਾਸ਼ੀ ਲਈ ਸੀ। ਉਹ ਜਿੱਥੇ ਵੀ ਜਿਹਦੇ ਕੋਲ ਵੀ ਗਏ, ਜਵਾਬ ਨਹੀਂ ਸੀ ਮਿਲਿਆ। ਜਿਨ੍ਹਾਂ ਬੰਦਿਆਂ ਕਾਰੋਬਾਰੀਆਂ ਤੋਂ ਜਵਾਬ ਮਿਲਣਾ ਸੀ, ਉਹਨਾਂ ਕੋਲ ਉਹ ਗਏ ਹੀ ਨਹੀਂ। ਮੰਡੀ ਵਿਚਲੇ ਦੋਵੇਂ ਮੰਦਰਾਂ ਤੇ ਗੁਰਦੁਆਰਾ ਕਮੇਟੀਆਂ ਦੇ ਪ੍ਰਧਾਨ ਵੀ ਉਹਨਾਂ ਛੱਡ ਦਿੱਤੇ ਸਨ। ਇਹ ਤਾਂ ਆਪ, ਕਿਸੇ ਨੇ ਕਿਹਾ ਸੀ। ਪੈਸੇ ਆਏ ਤਾਂ ਤਜਰਬੇਕਾਰ ਸੀਨੀਅਰ ਸਿਟੀਜ਼ਨਾਂ ਨੇ 4-5 ਮਹੀਨਿਆਂ ਵਿੱਚ ਪਾਰਕ ਦਾ ਮੂੰਹ-ਮੱਥਾ ਸੰਵਾਰ ਲਿਆ ਸੀ। ਵਾਸ਼ਰੂਮ ਯੂਨਿਟ ਤਾਂ ਚਮ-ਚਮ ਕਰਨ ਲੱਗਾ ਸੀ। ਫਰਸ਼, ਕੰਧਾਂ, ਛੱਤ 'ਤੇ ਗਲੇਡਜ਼ ਟਾਈਲਾਂ ਚੜ੍ਹਾ ਦਿੱਤੀਆਂ ਸਨ। ਲੈਟਰੀਨ, ਯੂਰੀਨਲ ਧੋਤੇ ਸੰਵਾਰੇ ਸਨ। ਲੇਡੀਜ਼ ਅਤੇ ਜੈਂਟਸ ਯੂਰੀਨਲ ਪੌਟਸ, ਵਾਸ਼ ਬੇਸਨ, ਟੂਟੀਆਂ ਚਮਕਦੇ ਪਏ ਸਨ, ਜਿਨ੍ਹਾਂ ਅੱਗੇ ਬਜ਼ੁਰਗ ਸਫ਼ਾਈ ਸੇਵਕ ਹਮੇਸ਼ਾ ਬੈਠਾ ਰਹਿੰਦਾ ਸੀ, ਸਾਂਭ-ਸੰਭਾਲ ਤੇ ਸਾਫ਼-ਸਫ਼ਾਈ ਲਈ। ਆਪਣੇ ਗੁਜ਼ਾਰੇ ਜੋਗਾ ਹੋ ਗਿਆ ਭਾਈ, ਬਾਹਲਾ ਭਾਰ ਨਹੀਂ ਚੁੱਕਿਆ ਜਾਂਦਾ। ਜਿੰਨਾ ਆਪਣੇ ਕੋਲ ਪੈਸਾ ਆਇਆ ਤੇ ਜਿੰਨਾ ਜਿੱਥੇ-ਜਿੱਥੇ ਖਰਚ ਹੋਇਆ, ਲਿਖ ਕੇ ਲਾ ਦੇਈਏ ਤੇ ਆਪਣਾ ਕੰਮ ਖ਼ਤਮ।
ਉਹਨਾਂ ਇਉਂ ਹੀ ਕੀਤਾ ਸੀ। ਪਾਰਕ ਬਜ਼ੁਰਗਾਂ ਦੀ ਠਾਹਰ ਬਣ ਗਿਆ। ਟਾਵਾਂ-ਟਾਵਾਂ ਬੰਦਾ ਸਵੇਰੇ ਸੈਰ ਕਰਨ ਤੇ ਯੋਗਾ ਕਰਨ ਵੀ ਆ ਜਾਂਦਾ। ਜਨਾਨੀਆਂ ਦੀ ਇੱਕ ਟੋਲੀ ਵੀ ਸਵੇਰੇ-ਸਵੇਰੇ ਚਾਦਰਾਂ ਵਿਛਾ ਕੇ ਆ ਬੈਠਦੀ। ਉਹ ਬਿਨਾਂ ਕਿਸੇ ਟ੍ਰੇਨਿੰਗ, ਮੁਹਾਰਤ ਦੇ ਯੋਗਾ ਦੇ ਨਾਮ ਤੇ ਅੱਲ-ਵਲੱਲੀ ਊਠਕ ਬੈਠਕ ਕਰਕੇ ਮੁੜ ਜਾਂਦੀਆਂ। ਲਾਲ ਚੰਦ ਹੋਰਾਂ ਦੀ 10-15 ਜਣਿਆਂ ਦੀ ਢਾਣੀ ਸੀ। ਉਹ ਬਹੁਤੇ ਰਿਟਾਇਰੀ ਸਨ। ਇੱਕ ਦੋ ਦੁਕਾਨਦਾਰ ਬਜ਼ੁਰਗ ਸਨ। ਇੱਕ ਦੋ ਪੁੱਤਾਂ ਧੀਆਂ ਕੋਲ ਆ ਵਸੇ। ਪਿੰਡਾਂ ਵਾਲੇ ਕਿਸਾਨ, ਜ਼ਿਮੀਂਦਾਰ ਸਨ। ਆਹ ਮੋਬਾਈਲ 'ਚ ਕਹਿੰਦੇ ਸਾਰਾ ਕੁਝ ਹੀ ਠੋਕਤਾ। ਵਿੱਚੇ ਟੈਲੀਫੋਨ, ਘੜੀ, ਟਾਈਮਪੀਸ, ਰੇਡੀਓ, ਟੀਵੀ, ਕੰਪਿਊਟਰ। ਇਹ ਤਾਂ ਕਹਿੰਦੇ ਕਮਾਲ ਦੀ ਸ਼ੈ ਬਣ ਗਈ। ਪਾਰਕ ਵਿੱਚ ਬੈਠੀ ਬਜ਼ੁਰਗਾਂ ਦੀ ਢਾਣੀ ਕੋਲੇ ਆ ਕੇ ਲਾਲ ਚੰਦ ਬੋਲਣ ਲੱਗਾ। ਨਾਲ ਹੀ ਉਹ ਬੈਠੀ ਗਿਆ, ਨਾਲ ਹੀ ਬੋਲੀ ਗਿਆ। ਕਿਹੜੇ ਟੇਸ਼ਨ ਤੋਂ ਬੋਲਦਾ ਹੈ ਬਈ ਸਾਡਾ ਬੁੱਢਾ ਕਾਮਰੇਡ? ਕਿਸੇ ਨੇ ਢਾਣੀ 'ਚੋਂ ਤੀਰ ਛੱਡਿਆ। ਬੁੱਢਾ ਹੋ ਗਿਆ ਤੇਰਾ ਬਾਪ, ਮੈਂ ਤਾਂ ਨਵੇਂ ਜ਼ਮਾਨੇ ਦੀ ਗੱਲ ਕਰਦਾ ਮੋਬਾਈਲ ਦੀ। ਤੇ ਆਹ ਵੇਖੋ, ਲਾਲ ਚੰਦ ਨੇ ਸੱਜੇ ਹੱਥ ਦੀ ਉਂਗਲ ਦਾ ਤੀਰ ਬੋਲਣ ਵਾਲੇ ਵੱਲ ਬਣਾ ਕੇ ਕਹਿਣਾ ਜਾਰੀ ਰੱਖਿਆ, ਆਹ ਵੇਖੋ ਵੱਡਾ ਨਵੇਂ ਜ਼ਮਾਨੇ ਦਾ ਨੌਜਵਾਨ, ਜਦੋਂ ਵੀ ਗੱਲ ਕਰੂੰ ਰਾਈਫਲਾਂ ਦੀ ਕਰੂ ਜਾਂ ਟੂਣੇ ਟਾਮਣਾਂ ਦੀ। ਉਹ ਸਾਰੇ ਠਾਹ-ਠਾਹ ਕਰਕੇ ਹੱਸਣ ਲੱਗ ਪਏ। ਇੱਕ ਸੇਵਾ ਮੁਕਤ ਪ੍ਰਿੰਸੀਪਲ ਕਹਿਣ ਲੱਗਾ, ਲਾਲ ਚੰਦ ਜੀ, ਆਈ ਮੀਨ ਮੋਬਾਈਲ ਤਾਂ ਅੱਜ ਕੱਲ੍ਹ ਆਮ ਵਸਤੂ ਬਣ ਗਿਆ। ਇਹ ਯੂਜ਼ਫੁਲ ਆਈਟਮ, ਆਈ ਮੀਨ ਹਰੇਕ ਦੀ ਲੋੜ। ਓਏ ਆਈ ਮੀਨ ਅੰਗਰੇਜ਼ੀ ਛੱਡ, ਪੰਜਾਬੀ 'ਚ ਦੱਸ ਇਹ ਤੇਰਾ ਆਈ ਮੀਨ ਮੋਬਾਈਲ। ਪ੍ਰਿੰਸੀਪਲ ਤਾਅ ਖਾ ਗਿਆ, ਪਰ ਚੁੱਪ ਰਿਹਾ। ਗੁੱਸਾ ਕਰ ਕਰ ਉਸ ਵੇਖ ਲਿਆ ਸੀ। ਉਸਦੇ ਸਾਥੀਆਂ ਨੇ ਕਹਿ ਦਿੱਤਾ ਸੀ, ਇਹ ਤੇਰਾ ਸਕੂਲ ਨਹੀਂ, ਸਾਥੀਆਂ ਦੀ ਸਾਂਝੀ ਸਭਾ ਹੈ। ਹਾਸਾ ਠੱਠਾ ਤਾਂ ਚੱਲੂਗਾ ਇੱਥੇ। ਇੱਕ ਰਿਟਾਇਰਡ SDO ਨੇ ਕਹਾਣੀ ਛੇੜ ਲਈ। ਮੈਂ ਨਵਾਂ-ਨਵਾਂ ਮੋਬਾਈਲ ਲਿਆ ਸੀ। ਇੱਕ ਘਰ ਦੀ ਤੂੜੀ ਵਾਲੀ ਸਵਾਤ 'ਚ ਅਸੀਂ ਬਿਜਲੀ ਦਾ ਮੀਟਰ ਚੈੱਕ ਕਰਨ ਵੜ ਗਏ। ਮੇਰੀ ਪੈਂਟ ਦੀ ਜੇਬ 'ਚ ਕੁਤਕੁਤਾੜੀਆਂ ਜਿਹੀਆਂ ਹੋਣ ਲੱਗੀਆਂ। ਮੈਂ ਸੋਚਿਆ ਚੂਹਾ ਵੜ ਗਿਆ। ਮੈਂ ਅੱਖਾਂ ਤਾਂ ਲਈਆਂ ਮੀਚ, ਜੇਬ 'ਚ ਹੱਥ ਪਾ ਕੇ ਚੂਹਾ ਫੜਿਆ ਤੇ ਤੂੜੀ 'ਤੇ ਵਗਾਹ ਕੇ ਮਾਰਿਆ। ਦੱਸਿਆ ਕਿਸੇ ਨੂੰ ਨਾ। ਉਸੇ ਘਰੇ ਚਾਹ ਪੀਂਦੇ ਨੂੰ ਮੋਬਾਈਲ ਯਾਦ ਆਇਆ ਤਾਂ ਮਸਾਂ ਤੂੜੀ 'ਚੋਂ ਲੱਭਿਆ। ਇਹੋ ਜਿਹੀ ਤਾਂ ਮੇਰੇ ਨਾਲ ਕੀਤੀ ਇਸ ਮੋਬਾਈਲ ਨੇ। ਆਈ ਮੀਨ ਇਹਦੇ 'ਚ ਮੋਬਾਈਲ ਦੀ ਯੂਟਿਲਿਟੀ ਦਾ ਕੀ ਸੰਬੰਧ ਹੈ? ਮੇਰਾ ਮਤਲਬ ਹੈ ਵਾਈਬ੍ਰੇਸ਼ਨ ਦਾ ਪਤਾ ਨਹੀਂ ਸੀ। ਨਵੀਂ ਚੀਜ਼ ਪੰਗੇ ਤਾਂ ਪਾਉਂਦੀ ਹੈ। ਹਾਂ, ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਤਾਂ ਦੀਵਾਨੇ ਹੋ ਗਏ ਇਹਦੇ। ਆਹ ਟੱਚ ਸਕਰੀਨ, 4G ਤੇ ਤਾਂ ਇੰਟਰਨੈਟ, ਇੰਸਟਾਗ੍ਰਾਮ, ਫੇਸਬੁੱਕ, WhatsApp, ਗੀਤ, ਫਿਲਮਾਂ ਤੇ ਹੋਰ ਬੜਾ ਲਟਰਮ ਪਟਰਮ ਪਿਆ। ਵੇਖੋ ਬਈ, ਨਵੀਂ ਟੈਕਨੀਕ ਤਾਂ ਆਉਣੀ ਹੀ ਆਉਣੀ ਹੈ। ਇਹਨੂੰ ਅਸੀਂ ਰੋਕ ਨਹੀਂ ਸਕਦੇ, ਰੋਕਣੀ ਵੀ ਨਹੀਂ ਚਾਹੀਦੀ। ਪਰ ਇਹਦੀ ਦੁਰਵਰਤੋਂ ਮਾੜੀ ਹੈ। ਦੁਰਵਰਤੋਂ ਗੁੰਮਰਾਹ ਕਰਨ ਵਾਲੀ ਹੈ, ਨੌਜਵਾਨਾਂ ਨੂੰ ਗਲਤ ਪਾਸੇ ਲਾਉਣ ਵਾਲੀ।
ਹਰੇਕ ਚੀਜ਼ ਦੇ ਚੰਗੇ ਮਾੜੇ ਪੱਖ ਹੁੰਦੇ ਹੀ ਨੇ। ਐਵੇਂ ਮੋਬਾਇਲ ਕੰਮ ਦੀ ਚੀਜ਼ ਵੀ ਬਹੁਤ ਹੈ। ਇਹਦੇ ਵਿੱਚ ਗਿਆਨ ਵੀ ਬਹੁਤ ਭਰਿਆ ਹੋਇਆ ਹੈ ਤੇ ਗੰਦ ਵੀ। ਇਹ ਵੇਖਣ ਵਾਲੇ 'ਤੇ ਨਿਰਭਰ ਕਰਦਾ ਹੈ, ਉਹ ਕੀ ਵੇਖਦਾ, ਕੀ ਕੱਢਦਾ। ਅੰਮ੍ਰਿਤ 'ਚ 14ਵਾਂ ਰਤਨ ਸ਼ਰਾਬ। ਗੰਦ ਹੀ ਬਾਹਲਾ ਵੇਖਦੇ ਐ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ। ਕੱਲੇ ਮੁੰਡੇ ਕੁੜੀਆਂ ਹੀ ਕਿਉਂ, ਹੁਣ ਤਾਂ ਸਾਰੇ ਹੀ ਇਹਦੇ ਦੀਵਾਨੇ, ਸਿਆਣੇ ਬਿਆਣੇ ਮਰਦ ਔਰਤਾਂ ਵੀ। ਲਾਲ ਚੰਦ ਸਾਰੀਆਂ ਗੱਲਾਂ ਸੁਣੀ ਗਿਆ। ਉਸ ਦੇ ਦਿਮਾਗ ਵਿੱਚ ਵਿਚਾਰ ਡੋਲਦੇ ਰਹੇ, ਸੀਰਤ ਨੂੰ ਮੋਬਾਈਲ ਲੈ ਕੇ ਦੇਵਾਂ ਕਿ ਨਾ? ਉਸ ਦੇ ਮਨ ਵਿੱਚ ਕਦੇ ਮੋਹ ਮਮਤਾ ਭਰ ਜਾਂਦੀ, ਕਦੇ ਡਰ ਖਦਸ਼ੇ। ਪਾਰਕ ਵਿੱਚ ਬੈਠਿਆਂ ਦੀਆਂ ਗੱਲਾਂ ਰੁੱਖ ਬਦਲ ਗਈਆਂ। ਲਾਲ ਚੰਦ ਆਲੇ ਦੁਆਲੇ ਤੋਂ ਬੇਖਬਰ ਸੀਰਤ, ਮੋਬਾਈਲ, 50,000, ਚੰਗਾ ਮਾੜਾ ਦੀ ਤੰਦ ਤਾਣੀ ਵਿੱਚ ਉਲਝਿਆ ਬੈਠਾ ਸੀ। ਕਦੋਂ ਟਾਵਾਂ ਟਾਵਾਂ ਬੰਦਾ ਉੱਠ ਕੇ ਜਾਣ ਲੱਗਿਆ, ਉਸ ਨੂੰ ਕੋਈ ਪਤਾ ਹੀ ਨਹੀਂ ਸੀ। ਜਦੋਂ ਚਲੋ ਚੱਲੀਏ, ਚਲੋ ਚੱਲੀਏ ਕਹਿੰਦੇ ਤੁਰ ਪਏ ਤਾਂ ਲਾਲ ਚੰਦ ਵੀ ਪਾਰਕ 'ਚੋਂ ਬਾਹਰ ਆ ਗਿਆ। ਉਹ ਘਰ ਨੂੰ ਤੁਰਿਆ ਜਾਂਦਾ ਵੀ ਸੋਚਦਾ ਜਾਂਦਾ ਸੀ। ਭਾਂਤ-ਭਾਂਤ ਦੇ ਸਮਾਨ ਨਾਲ ਭਰੀਆਂ ਦੁਕਾਨਾਂ, ਸ਼ੋਅਰੂਮ, ਬਾਜ਼ਾਰ ਵੱਲ ਵੇਖਦਾ ਜਾਂਦਾ ਸੀ। ਕਸ਼ਮਕਸ਼ ਵਿੱਚ ਫਸਿਆ ਲਾਲ ਚੰਦ ਘਰ ਨੂੰ ਜਾ ਰਿਹਾ ਸੀ। ਸੀਰਤ? ਲਾਲ ਚੰਦ ਨੇ ਪਾਰਬਤੀ ਨੂੰ ਆ ਪੁੱਛਿਆ। ਆਈ ਨਹੀਂ ਸਕੂਲੋਂ ਅਜੇ? ਅੱਜ ਤਾਂ ਉਹਨਾਂ ਦੇ ਸਕੂਲ 'ਚ ਕੋਈ ਫੰਕਸ਼ਨ ਹੈ। ਉਹ ਤਾਂ ਅੱਜ ਘਰੋਂ ਘੱਗਰਾ, ਚੋਲੀ ਤੇ ਹੋਰ ਕਈ ਲਟਰਮ-ਪਟਰਮ ਲੈ ਕੇ ਗਈ ਹੈ। ਵਿੱਦਿਆ ਭਾਰਤੀ ਸਕੂਲ ਦੇ ਸਾਲਾਨਾ ਫੰਕਸ਼ਨ 'ਚ ਕੋਰੀਓਗ੍ਰਾਫੀ ਦਾ ਅਨਾਊਂਸ ਹੁੰਦੇ ਹੀ ਸਾਊਂਡ ਨੇ ਗੜਗੜਾਹਟ ਸ਼ੁਰੂ ਕਰ ਦਿੱਤੀ। ਉੱਚੀ-ਉੱਚੀ ਡਿੰਗ-ਡਿੰਗ ਡੈਂ-ਡੈਂ ਕਰਦਾ ਸਾਊਂਡ ਧੀਮੀ ਸੁਰ 'ਚ ਸੈੱਟ ਹੋ ਕੇ ਸੰਗੀਤ ਬਣਨ ਲੱਗਾ। ਹੌਲੀ-ਹੌਲੀ ਉੱਠਦਾ ਸੰਗੀਤ ਜਦੋਂ ਪੰਚਮ ਸੁਰ 'ਚ ਪੁੱਜਾ ਤਾਂ ਐਨ ਉਸ ਸਮੇਂ ਸੀਰਤ ਨੇ ਸਟੇਜ 'ਤੇ ਆ ਪ੍ਰਵੇਸ਼ ਕੀਤਾ। ਉਸ ਨੇ ਸਟੇਜ 'ਤੇ ਪੈਰ ਧਰਦਿਆਂ ਨ੍ਰਿਤ ਦਾ ਲੋਹੜਾ ਲਿਆ ਦਿੱਤਾ। ਸਟੇਜ 'ਤੇ ਇੱਧਰੋਂ-ਉੱਧਰੋਂ ਨਾਗਣ ਬਣ ਮੇਲਦੀ, ਤਿਤਲੀ ਵਾਂਗ ਮੰਡਰਾਉਂਦੀ, ਹਿਰਨੀ ਵਾਂਗ ਚੁੰਘਾਂ ਭਰਦੀ, ਮੋਰ ਵਾਂਗ ਪੈਲਾਂ ਪਾਉਂਦੀ ਅਤੇ ਸਾਉਣ ਦੀ ਵਾਛੜ ਵਾਂਗ ਵਰ੍ਹਦੀ ਸੀਰਤ ਨੇ ਸਾਰਾ ਪੰਡਾਲ ਝੂਮਣ ਲਾ ਦਿੱਤਾ। ਸ਼ਾਨਦਾਰ ਡਰੈਸ ਵਿੱਚ ਸਜੇ ਸਕੂਲ ਦੇ ਬੱਚੇ, ਇੱਕੋ ਡਰੈਸ ਵਾਲੇ ਸਕੂਲ ਦੇ ਅਧਿਆਪਕ, ਮੈਨੇਜਮੈਂਟ ਦੇ ਮੈਂਬਰ, ਸ਼ਹਿਰ ਦੇ ਪਤਵੰਤੇ ਤੇ ਕੁਝ ਤਮਾਸ਼ਬੀਨ ਮੰਡੀਰ ਬਿਨਾਂ ਅੱਖ ਝਪਕੇ ਸੀਰਤ ਦਾ ਡਾਂਸ ਵੇਖ ਰਹੇ ਸਨ। ਇੱਕ ਡੇਢ ਮਿੰਟ ਦਾ ਸਮਾਂ ਥਾਂਈਂ ਰੁਕ ਗਿਆ ਸੀ। ਬੀਨ ਵੱਜੀ ਗਈ। ਅੰਬਰ ਪਰੀ ਤੋਂ ਵੀ ਸੋਹਣੀ ਜੋਬਨਵੰਤੀ ਸੀਰਤ ਨਿਪੁੰਨ ਨਾਚੀ ਵਾਂਗ ਗਜ਼ਬ ਢਾਹ ਰਹੀ ਸੀ। ਸੰਗੀਤ ਦੀਆਂ ਸੁਰਾਂ ਨਾਲ ਸਰੀਰ ਦਾ ਪੋਟਾ-ਪੋਟਾ ਮੇਲ ਜਦੋਂ ਸੀਰਤ ਨੇ ਪੰਡਾਲ ਵੱਲ ਸਿਜਦਾ ਕਰ ਥੋੜ੍ਹਾ ਜਿਹਾ ਠਹਿਰਾਅ ਲਿਆ ਕਿ ਉਸੇ ਪਲ ਹੀ ਸਪੀਕਰ 'ਚੋਂ ਮਧੁਰ ਆਵਾਜ਼ ਸਰੋਤਿਆਂ ਦੇ ਕੰਨਾਂ ਵਿੱਚ ਰਸ ਘੋਲਣ ਲੱਗੀ। ਮਨ ਡੋਲੇ ਮੇਰਾ ਤਨ ਡੋਲੇ, ਮੇਰੇ ਦਿਲ ਕਾ ਗਿਆ ਕਰਾਰ ਰੇ, ਕੌਣ ਬਜਾਏ ਬਾਂਸੁਰੀਆਂ। ਕਦਮ ਕਦਮ ਪਰ ਰੰਗ ਸੁਨਹਿਰਾ, ਯੇ ਕਿਸਨੇ ਬਿਖਰਾਇਆ।
नागिन का मन वस में करने कौन सपेरा आया, न जाने कौन सपेरा आया। कभी डोले यूं दिल बोले तेरा हो के रहा शिकार रे, कौन बजाए बांसुरियां। ਜਿਉਂ-ਜਿਉਂ ਆਵਾਜ਼ ਚੜ੍ਹਦੀ ਗਈ, ਸੀਰਤ ਨਾਗਣ ਬਣ ਸਟੇਜ 'ਤੇ ਮੇਲਣ ਲੱਗੀ। ਦੋਨਾਂ ਹੱਥਾਂ ਦਾ ਫਣ ਬਣਾ ਲਿਆ, ਬਾਹਾਂ ਤਣ ਗਈਆਂ। ਸਰੋਤੇ ਤੇ ਦਰਸ਼ਕ ਅੰਬਰੀਂ ਉੱਡਣ ਲੱਗੇ। ਮੇਲਦੀ ਨਾਗਣ ਨਾਲ ਨੱਚਣ ਲਈ ਹਰ ਬੰਦੇ ਦਾ ਅੰਦਰਲਾ ਨਾਗ ਫਣ ਚੁੱਕਣ ਲੱਗਾ। ਨਾਗਣ ਦੇ ਨਾਲ ਹੀ ਘੁੰਮਰਾਂ ਪਾਉਣ ਲੱਗਾ। ਸਰੋਤਿਆਂ ਦਾ ਉਤਸ਼ਾਹ, ਉਤੇਜਨਾ ਵੇਖ ਸੀਰਤ ਵਿੱਚ ਹੋਰ ਜੋਸ਼ ਭਰਨ ਲੱਗਾ। ਗੀਤ ਦੇ ਬੋਲ ਰਸ-ਮਲਾਈ ਬਣ ਹਰੇਕ ਦੇ ਅੰਦਰ ਲਹਿ ਗਏ ਸਨ। ਫਿਜ਼ਾ ਵਿੱਚ ਸੁਰੀਲੀ ਆਵਾਜ਼ ਗੂੰਜ ਰਹੀ ਸੀ। ਜਦੋਂ ਹੀ ਆਵਾਜ਼ ਤੇ ਸੰਗੀਤ ਬੰਦ ਹੋਏ, ਪ੍ਰੌੜ੍ਹ ਨਰਤਕੀਆਂ ਵਾਂਗ ਸੀਰਤ ਸਰੋਤਿਆਂ ਦੀ ਤਾਬਿਆ ਵਿੱਚ ਨਾ ਝੁਕੀ, ਸਗੋਂ ਅਲਕ ਬਸ਼ੇਰੀ ਵਾਂਗ ਸਟੇਜ ਤੋਂ ਪਿੱਛੇ ਵੱਲ ਭੱਜ ਗਈ। ਪੰਡਾਲ ਵਿੱਚ ਇੱਕਦਮ ਸੰਨਾਟਾ ਛਾ ਗਿਆ। ਬਿਲਕੁਲ ਚੁੱਪ-ਚਾਂ। ਪਲਾਂ ਬਾਅਦ ਦਰਸ਼ਕਾਂ ਨੂੰ ਜਿਵੇਂ ਕੁਝ ਭੁੱਲਿਆ ਯਾਦ ਆ ਗਿਆ। ਤਾੜੀਆਂ ਦੀ ਗੜਗੜਾਹਟ ਪੈ ਗਈ। ਪਾੜੇ ਮੁੰਡੇ-ਕੁੜੀਆਂ ਦੀਆਂ ਚੀਕਾਂ ਦੇ ਨਾਲ ਹੀ ਮਸਤੀ ਮੰਡੀਰ ਦੀਆਂ ਬੁਲਬੁਲੀਆਂ ਅਸਮਾਨ ਚੀਰਨ ਲੱਗੀਆਂ। ਐਨ ਉਸੇ ਸਮੇਂ ਇੱਕ ਹੱਥ ਉੱਚਾ ਉੱਠਿਆ। ਹੱਥ ਦੀ ਉਂਗਲ ਨੇ ਟ੍ਰਿਗਰ ਦੱਬਿਆ। ਗੋਲੀ ਟੀਂ ਕਰਦੀ ਅੰਬਰੀਂ ਚੜ੍ਹ ਗਈ। ਗੋਲੀ ਦੇ ਨਾਲ ਹੀ ਆਵਾਜ਼ ਗੂੰਜੀ, "ਰੌਬਨ ਬਾਈ ਦੀ ਬੱਲੇ-ਬੱਲੇ!" ਉਸ ਆਵਾਜ਼ ਦੇ ਨਾਲ ਹੀ ਚਾਰ-ਪੰਜ ਨਸ਼ਈ ਬੋਲ ਹੋਰ ਗੂੰਜ ਪਏ, "ਬਾਕੀ ਸਾਰੇ ਥੱਲੇ-ਥੱਲੇ!" ਜਿੱਥੇ ਕੁਝ ਚਿਰ ਪਹਿਲਾਂ ਸੰਗੀਤ ਦਾ ਨੂਰ ਬਰਸ ਰਿਹਾ ਸੀ, ਉੱਥੇ ਹਫੜਾ-ਦਫੜੀ, ਸ਼ੋਰ-ਸ਼ਰਾਬਾ ਤੇ ਭੱਜ-ਦੌੜ ਸੀ। ਆਪਾ-ਧਾਪੀ ਪਈ ਹੋਈ ਸੀ। ਬੱਚੇ ਪੰਡਾਲ 'ਚੋਂ ਭੱਜ ਕੇ ਬਾਹਰ ਨਿਕਲ ਰਹੇ ਸਨ। ਪੰਡਾਲ ਦੇ ਇੱਕ ਪਾਸੇ ਰੌਬਨ ਆਪਣੀ ਢਾਣੀ ਨਾਲ ਖੜ੍ਹਾ ਸੀ। ਉਸ ਦੇ ਹੱਥ ਵਿੱਚ ਪਿਸਤੌਲ ਅਜੇ ਵੀ ਤਣਿਆ ਹੋਇਆ ਸੀ। ਰੌਬਨ ਨੇ ਪਿਸਤੌਲ ਵਾਲਾ ਹੱਥ ਫਿਰ ਉੱਪਰ ਚੁੱਕਿਆ, ਫਿਰ ਫਾਇਰ ਨਾ ਕੀਤਾ। ਉਸ ਪਿਸਤੌਲ ਹਵਾ ਵਿੱਚ ਲਹਿਰਾਇਆ ਤੇ ਚੁੰਮ ਲਿਆ। ਉਹ ਚਾਂਭਣਾਂ ਪਾਉਂਦੇ ਪੰਡਾਲ ਵਿੱਚੋਂ ਨਿਕਲ ਗਏ। ਸਕੂਲ ਦਾ ਗਰਾਊਂਡ ਖਾਲੀ ਹੋ ਗਿਆ ਸੀ, ਜਦੋਂ ਰੌਬਨ ਨੇ ਆਪਣੀ ਕਾਲੀ ਸਕਾਰਪੀਓ ਕੱਢੀ। ਕਾਰ ਹਵਾ ਨੂੰ ਗੰਢਾਂ ਦਿੰਦੀ ਚੌਂਕ ਚੁਰਾਹੇ, ਤਿੰਨ ਕੋਨੀਆਂ ਲਾਈਟਾਂ ਉਲੰਘਦੀ, ਪਾਰ ਕਰਦੀ ਭੈਣੀ ਵਾਲੇ ਫਾਰਮ ਹਾਊਸ 'ਤੇ ਰਾਹ ਪੈ ਗਈ। ਰੌਬਨ ਦੇ ਦਿਮਾਗ ਵਿੱਚ ਜ਼ਲਜ਼ਲੇ ਸਨ। ਉਸ ਵਿੱਚ ਆਫ਼ਤਾਂ ਨਾਲ ਲੜਨ ਦੀ ਦਲੇਰੀ ਅਤੇ ਉਤਸ਼ਾਹ ਸੀ। ਫਾਰਮ ਹਾਊਸ ਜਾ ਉਤਰੇ ਰੌਬਨ ਦੇ ਕਦਮਾਂ ਵਿੱਚ ਤੂਫ਼ਾਨ ਸੀ। ਉਸ ਦੀਆਂ ਅੱਖਾਂ ਵਿੱਚ ਅਜੇ ਵੀ ਹੁਸਨ ਦੀਆਂ ਲਾਟਾਂ ਨੱਚ ਰਹੀਆਂ ਸਨ। ਉਸ ਦੀਆਂ ਉਂਗਲਾਂ ਵਿੱਚ ਜ਼ਮਾਨੇ ਨੂੰ ਲਲਕਾਰਨ ਅਤੇ ਪਛਾੜਨ ਦੀ ਖੁਰਕ ਹੋ ਰਹੀ ਸੀ। ਉਸ ਦੀਆਂ ਤਲੀਆਂ ਤਪ ਰਹੀਆਂ ਸਨ, ਹਥੇਲੀਆਂ ਮੁੜ੍ਹਕੇ ਨਾਲ ਭਿੱਜ ਗਈਆਂ ਸਨ। ਉਸ ਦੇ ਦਿਮਾਗ ਵਿੱਚ ਝੱਖੜਾਂ ਦੀ ਗੜਗੜਾਹਟ ਸੀ ਅਤੇ ਮਨ ਵਿੱਚ ਮੋਹ ਦਾ ਮੋਰ ਪੈਲਾਂ ਪਾ ਰਿਹਾ ਸੀ, ਕਾਮ ਦਾ ਨਾਗ ਮੇਲ ਰਿਹਾ ਸੀ। "ਓਏ, ਕਿੱਦਾਂ ਏਂ ਛੋਟੂ ਚਾਚਾ?"
ਪੈ ਜਾਊ ਅੰਬੀਆਂ ਨੂੰ ਬੂਰ। ਲਾਚੜੇ ਰੋਬਨ ਨੇ ਛੋਟੇ ਮਧਰੇ ਨੂੰ ਜੱਫੀ ਪਾ ਲਈ ਅਤੇ ਦੋਹਾਂ ਬਾਹਾਂ ਵਿੱਚ ਘੁੱਟ ਕੇ ਘੁਮਾ ਦਿੱਤਾ। ਛੋਟਾ ਮਧਰੂ ਹੈਰਾਨ ਸੀ। ਇੰਨਾ ਪਿਆਰ ਉਸ ਨੂੰ ਤਾਂ ਸਾਰੀ ਜ਼ਿੰਦਗੀ ਵਿੱਚ ਕਦੇ ਵੀ ਨਹੀਂ ਸੀ ਮਿਲਿਆ। ਉਹ ਕਦੇ ਰੋਬਨ ਵੱਲ ਵੇਖਦਾ, ਕਦੇ ਨਾਜ਼ੀ ਦੇ ਗੋਗੇ ਵੱਲ, ਜੋ ਉਸ ਨੂੰ ਥਾਂਏਂ ਖੜ੍ਹਾ ਛੱਡ ਪੌੜੀਆਂ ਚੜ੍ਹ ਗਏ ਸਨ। "ਨਾਜੀ, ਤੁਸੀਂ ਮਹਿਫ਼ਲ ਸਜਾਓ, ਮੈਂ ਫਰੈਸ਼ ਹੋ ਕੇ ਆਇਆ।" ਰੋਬਨ ਨੇ ਦੂਜੇ ਕਮਰੇ ਵਿੱਚ ਜਾ ਕੇ ਅੰਦਰੋਂ ਚਟਿੱਕਣੀ ਲਾਹ ਲਈ। ਫਰਵਰੀ ਦਾ ਲਹਿੰਦੀ ਠੰਢ ਵਿੱਚ ਵੀ ਪਸੀਨੇ ਦੀਆਂ ਬੂੰਦਾਂ ਉਸ ਦੇ ਚਿਹਰੇ 'ਤੇ ਟਪਕ ਆਈਆਂ ਸਨ। ਰੋਬਨ ਨੇ ਸਾਰੇ ਕੱਪੜੇ ਲਾਹ ਕੇ ਬੈੱਡ 'ਤੇ ਵਗਾਹ ਮਾਰੇ। ਬਨੈਣ ਵੀ, ਅੰਡਰਵੀਅਰ ਨੂੰ ਵੀ ਇੱਕ ਵਾਰ ਤਾਂ ਹੱਥ ਪਾ ਲਿਆ, ਪਰ ਫਿਰ ਰਹਿਣ ਦਿੱਤਾ। ਬਾਥਰੂਮ ਵਿੱਚ ਸ਼ਾਵਰ ਹੇਠ ਜਾ ਖੜ੍ਹਾ। ਕਿੰਨਾ ਚਿਰ ਹੀ ਖੜ੍ਹਾ ਰਿਹਾ। "ਮਨ ਡੋਲੇ ਮੇਰਾ ਤਨ ਡੋਲੇ" ਦੀ ਧੁਨ ਉਸ ਦੇ ਅੰਦਰ ਵੱਜ ਰਹੀ ਸੀ। ਖ਼ਬਰੇ ਕਿੰਨਾ ਚਿਰ ਹੋਰ ਵੱਜਦੀ ਰਹਿੰਦੀ ਇਹ ਧੁਨ ਕਿ ਫੋਨ ਵੱਜ ਪਿਆ। ਰੋਬਨ ਬਾਥਰੂਮ 'ਚੋਂ ਬਾਹਰ ਆ ਗਿਆ। ਮਿਸ ਕਾਲ ਨਾਜੀ ਦੀ ਸੀ। "ਮੇਰੇ ਮਨ ਕਾ ਗਿਆ ਕਰਾਰ ਰੇ" ਦੀਆਂ ਸੰਗੀਤ ਤਰੰਗਾਂ ਫਿਰ ਮਨ ਵਿੱਚ ਲਹਿਰਾਉਣ ਲੱਗੀਆਂ। ਉਸ ਦੁੱਧ ਵਰਗਾ ਚਿੱਟਾ ਕੁੜਤਾ ਪਜਾਮਾ ਪਾ ਲਿਆ। ਸਿਰ 'ਤੇ ਪੀਲਾ ਪਰਨਾ ਵਲੇਟ ਲਿਆ। ਇਹ ਪਰਨਾ ਕਾਕਾ ਜੀ ਨੇ ਉਦੋਂ ਉਸ ਦੇ ਗਲ ਵਿੱਚ ਪਾਇਆ ਸੀ, ਜਦੋਂ ਰੋਬਿਨ ਆਪਣੇ ਕਾਲਜ ਦੀ ਸਟੂਡੈਂਟ OI ਦਾ ਪ੍ਰਧਾਨ ਬਣਿਆ ਸੀ। ਇਹ ਪਰਨਾ ਬੰਨ੍ਹਣ ਨਾਲ ਰੋਬਨ ਨੂੰ ਸਿਰ 'ਤੇ ਕਾਕਾ ਜੀ ਦਾ ਹੱਥ ਮਹਿਸੂਸ ਹੋਣ ਲੱਗਦਾ ਸੀ। ਰੋਬਨ ਨੂੰ ਸੀਰਤ ਆਪਣੇ ਨਾਲ ਮਹਿਸੂਸ ਹੋਣ ਲੱਗੀ। ਆਪਣੇ ਕਮਰੇ ਦੇ ਅੰਦਰ ਉਸ ਨੂੰ ਆਪਣੀ ਆਵਾਜ਼ ਹੀ ਸੁਣਨ ਲੱਗੀ। "ਜਦੋਂ ਤੂੰ ਮੇਰੇ ਕੋਲ ਹੁੰਨੀ ਐਂ ਸੀਰਤ, ਤਾਂ ਮੈਂ ਬਿਨਾਂ ਪਰਦਿਆਂ ਤੋਂ ਚਿਹਰੇ ਤੋਂ ਸਾਰੇ ਨਕਾਬ ਲਾਹ ਕੇ ਤੇਰਾ ਹੁੰਨਾ ਹਾਂ, ਸਿਰਫ਼ ਤੇਰਾ। ਘਰ, ਪਰਿਵਾਰ, ਜਿਗਰੀ ਯਾਰ, ਸਾਰਾ ਸੰਸਾਰ ਮੇਰੇ 'ਚੋਂ ਮਨਫ਼ੀ ਹੋ ਜਾਂਦਾ ਹੈ। ਸਿਰਫ਼ ਤੇਰੀ ਸੂਰਤ ਹੀ ਦਿਸਦੀ ਹੈ। ਜਦੋਂ ਤੂੰ ਦੂਰ-ਦੂਰ ਜਾਣ ਲੱਗਦੀ ਐਂ ਤਾਂ ਮੇਰੇ ਅੰਦਰ ਭੁੱਖਾ ਬਘਿਆੜ ਬੁੱਕਣ ਲੱਗਦਾ ਹੈ।" ਅੰਦਰਲੀ ਆਵਾਜ਼ ਦੇ ਨਾਲ ਅੰਬਰੀਂ ਚੜ੍ਹੀ ਰੋਬਨ ਦੀ ਰੂਹ ਫਿਰ ਕਮਰੇ ਵਿੱਚ ਮੁੜ ਆਈ। ਉਹ ਸ਼ੀਸ਼ੇ ਅੱਗੋਂ ਤੁਰ ਕੇ ਬਾਰੀ ਕੋਲ ਆ ਖੜ੍ਹਾ। ਦੂਰ ਨੀਲੇ ਅੰਬਰ ਵੱਲ ਵੇਖਣ ਲੱਗਾ। ਨੀਲੇ ਨਿਖਰੇ ਅਸਮਾਨ ਵਿੱਚ ਕਿਤੇ-ਕਿਤੇ ਤੈਰਦੀਆਂ ਬਦਲੋਟੀਆਂ ਰੋਬਨ ਨੂੰ ਆਪਣੇ ਨਾਲ ਉਡਾਉਣ ਲੱਗੀਆਂ। ਦੋ ਬਰਾਬਰ ਉੱਡ ਰਹੇ ਛੋਟੇ ਬੱਦਲ ਉਸ ਨੂੰ ਉਹ ਆਪ ਤੇ ਸੀਰਤ ਲੱਗੇ। ਬਰਾਬਰ ਭੱਜ ਰਹੇ ਸਨ। ਉਹ ਦੋਵੇਂ ਛੋਟੇ ਬੱਦਲ ਥੋੜ੍ਹੀ ਦੂਰ ਜਾ ਕੇ ਇੱਕ-ਮਿੱਕ ਹੋ ਗਏ। ਰੋਬਨ ਨੂੰ ਚਾਅ ਚੜ੍ਹ ਗਿਆ। ਉਸ ਦਾ ਮਨ ਚਾਂਭੜਾਂ ਪਾਉਣ ਲੱਗਿਆ। ਉਸ ਦੇ ਮਨ ਵਿੱਚ ਫਿਰ ਸੰਗੀਤ ਗੂੰਜਿਆ। ਬੋਲ ਗੂੰਜੇ, "ਦਿਲ ਵਿੱਚ ਮੇਖ ਵਾਂਗ ਗੱਡੀ ਪਈ ਐਂ ਬਿੱਲੋ ਤੂੰ ਜੱਟ ਦੇ।" ਇਸ ਧੁਨ ਨੇ ਉਸ ਨੂੰ ਬੇਹਬਲ ਕਰ ਦਿੱਤਾ। ਉਸ ਦੀਆਂ ਖੂਨ ਵਾਲੀਆਂ ਨਾੜਾਂ ਵਿੱਚ ਮਿਰਚਾਂ ਲੜਨ ਲੱਗੀਆਂ। ਇੰਜੈਕਸ਼ਨ ਵਾਲੀ ਸੂਈ ਦੀ ਚੋਭ ਵਾਂਗ ਤਿੱਖੀਆਂ ਮਿੱਠੀਆਂ ਚੋਭਾਂ ਵੱਜਣ ਲੱਗੀਆਂ। ਚੋਭਾਂ ਤਿੱਖੀਆਂ ਹੋਰ ਤਿੱਖੀਆਂ ਹੋਈ ਗਈਆਂ। ਦਿਮਾਗ ਸਾਂ-ਸਾਂ ਕਰਨ ਲੱਗਾ। ਅਜੇ ਉਹ ਆਪਣੇ ਆਪ 'ਚ ਨਹੀਂ ਸੀ ਕਿ ਮੋਬਾਈਲ ਫਿਰ ਵੱਜ ਪਿਆ। ਸਕਰੀਨ 'ਤੇ ਨਾਜੀ ਦੇ ਨਾਮ ਨਾਲ ਉਸ ਦੀ ਫੋਟੋ ਵੀ ਆ ਗਈ ਸੀ। ਰੋਬਨ ਆਪੇ 'ਚ ਮੁੜਿਆ ਤੇ ਕਮਰੇ ਦੀ ਚਟਿੱਕਣੀ ਖੋਲ੍ਹ ਨਾਜੀ ਹੋਰਾਂ ਕੋਲ ਆ ਗਿਆ।
ਸੀਰਤ ਘਰ ਆ ਆਪਣੇ ਕਮਰੇ 'ਚ ਬੈੱਡ 'ਤੇ ਆ ਡਿੱਗੀ। ਉਹ ਉਵੇਂ ਜਿਵੇਂ ਸਟੇਜ ਵਾਲੀ ਡਰੈਸ ਪਾਈ ਬੈੱਡ 'ਤੇ ਸਰਾਲ ਵਾਂਗ ਪਈ ਸੀ। ਉਸਦੇ ਸੂਟਾਂ ਵਾਲੇ ਪੈਰ ਬੈੱਡ ਤੋਂ ਹੇਠਾਂ ਲਮਕ ਰਹੇ ਸਨ, ਪਰ ਫਰਸ਼ 'ਤੇ ਨਹੀਂ ਸੀ ਲੱਗੇ ਹੋਏ। ਉਸਦੇ ਕੰਨਾਂ ਵਿੱਚ ਸੰਗੀਤ ਦੀ ਰਿਮ-ਝਿਮ ਹੋਈ ਜਾਂਦੀ ਸੀ। ਸਾਜ਼ ਕਦੇ ਸ਼ਾਂਤ ਵਗਦੀ ਨਹਿਰ ਵਾਂਗ ਕਲ-ਕਲ ਕਰਨ ਲੱਗਦੇ, ਕਦੇ ਚੜ੍ਹਾਈ ਚੜ੍ਹਦੇ ਟਰੱਕ ਵਾਂਗ ਅਰੜਾਹਟ ਪਾਉਂਦੇ, ਟੁੱਟੂ-ਟੁੱਟੂ ਕਰਦੇ ਹੜ੍ਹ ਆਏ ਦਰਿਆ ਵਾਂਗ ਦਿਲ ਦਹਿਲਾਉਣ ਲੱਗਦੇ। ਸੀਰਤ ਨੂੰ ਆਪਣੇ ਕੱਪੜੇ ਚੁਭਣ ਲੱਗੇ। ਕੋਰੀਓਗ੍ਰਾਫੀ ਵੇਲੇ ਕੀਤਾ ਮੇਕਅੱਪ ਮਣਾਂ ਮੂੰਹੀਂ ਭਾਰਾ ਜਾਪਣ ਲੱਗਾ। ਉਹ ਕੱਪੜੇ ਪੱਟ-ਪੱਟ ਸਿੱਟਣ ਲੱਗੀ। ਬੂਟ, ਜੁਰਾਬਾਂ, ਹਾਰ, ਝੁਮਕੇ, ਘੱਗਰਾ, ਚੋਲੀ ਤੇ ਉਹ ਵਾਸ਼ਰੂਮ ਵਿੱਚ ਫੁਹਾਰੇ ਹੇਠ ਜਾ ਖੜ੍ਹੀ। ਵਾਲ ਉਸ ਖੋਲ੍ਹ ਲਏ ਤੇ ਸਿਰ ਸ਼ਰ-ਸ਼ਰ ਕਰ ਵਰ੍ਹਦੇ ਪਾਣੀ ਹੇਠਾਂ ਕਰ ਦਿੱਤਾ। ਪਾਣੀ ਨਾਲ ਠੰਡਾ ਹੋਇਆ ਤਨ ਮਨ 'ਤੇ ਵੀ ਅਸਰ ਪਾਉਣ ਲੱਗਾ। ਫਾਇਰ ਦੀ ਆਵਾਜ਼, ਪਾਰਕਿੰਗ 'ਚੋਂ ਭੱਜਦੀਆਂ ਕਾਰਾਂ ਤੇ ਹੋਰ ਵਹੀਕਲ ਦੇ ਹਾਰਨ ਸੀਰਤ ਦੇ ਜ਼ਿਹਨ ਵਿੱਚੋਂ ਹਟਦੇ-ਹਟਦੇ ਹਟ ਗਏ। ਸੰਗੀਤ ਸਾਜ਼ਾਂ ਦੇ ਡਮ-ਡਮ, ਦਗੜ-ਦੈਂ ਤੇ ਹੋਰ ਆਵਾਜ਼ਾਂ ਕੀ ਹਟੀਆਂ ਕਿ ਦਿਮਾਗ ਵਿੱਚ ਮਿੱਠੇ-ਮਿੱਠੇ ਖਿਆਲ ਆਉਣ ਲੱਗੇ। ਖਿਆਲਾਂ ਦੇ ਖੰਭ ਲੱਗਣ ਲੱਗੇ। ਖੰਭ ਲੱਗੇ ਖਿਆਲ ਦਿਮਾਗ ਵਿੱਚ ਘੁੰਮਣ ਘੇਰੀਆਂ ਪਾਉਂਦੇ, ਵਾਵਰੋਲੇ ਬਣ ਉੱਡਣ ਲੱਗੇ। ਮਨ ਵਿੱਚ ਆਈਆਂ ਸੋਚਾਂ ਦੇ ਸੁਪਨੇ ਬਣਨ ਲੱਗੇ। ਉਡਾਰ ਹੋਏ ਸੁਪਨਿਆਂ ਅੱਗੇ ਅਸਮਾਨ ਵੱਲ ਤਣਿਆ ਪਿਸਤੌਲ ਵਾਲਾ ਹੱਥ ਆਉਂਦਾ। ਕਦੇ ਕਾਲੀ ਸਕਾਰਪੀਓ ਤੇ ਕਾਲਾ ਬੁਲਟ, ਕਦੇ ਰਾਡੋ ਦੀ ਘੜੀ, ਕਦੇ ਰੇਬਨ ਦੀ ਐਨਕ, ਐਪਲ ਦਾ ਫੋਨ, ਭਾਂਤ-ਭਾਂਤ ਦੀਆਂ ਬ੍ਰਾਂਡਡ ਸ਼ਰਟਾਂ, ਜੀਨਾਂ, ਬੂਟ, ਅਸਮਾਨ ਵਿੱਚ ਉੱਡਦੇ ਪੰਛੀ, ਬੱਦਲ ਬਦਲੋਟੀਆਂ ਬਣ-ਬਣ ਆਉਂਦੇ। ਕਦੇ ਇਹ ਕੁਝ ਲੰਮਾ-ਸਲੰਮਾ ਕਸਰਤੀ ਸਰੀਰ ਵਾਲਾ ਰੌਬਨ ਬਣ ਜਾਂਦਾ। ਰੇਲਵੇ ਸਟੇਸ਼ਨ ਤੋਂ ਨਿਕਲਣਸਾਰ ਬਾਜ਼ਾਰ ਵਿੱਚ ਗੁਰਦੁਆਰਾ ਤੇ ਮੰਦਰ ਸਨ ਬਰਾ-ਬਰਾਬਰ। ਇੱਕ ਪਾਸੇ ਮੰਦਰ, ਦੂਜੇ ਪਾਸੇ ਗੁਰੂ ਘਰ, ਵਿਚਕਾਰ ਸੜਕ ਉੱਪਰ ਦਰਵਾਜ਼ਾ, ਛੱਤਿਆ ਹੋਇਆ ਦਲਾਨ, ਦਰਵਾਜ਼ਾ ਲੰਘ ਕੇ ਚੌੜੀ ਸੜਕ, ਸੜਕ ਦੇ ਦੋਵੇਂ ਪਾਸੇ ਦੁਕਾਨਾਂ ਦੀਆਂ ਲਾਈਨਾਂ, ਦੋਵੇਂ ਲਾਈਨਾਂ ਦੇ ਪਿਛਲੇ ਪਾਸੇ ਦਾਣਾ ਮੰਡੀ। ਦੁਕਾਨਾਂ ਦੇ ਗੇਟ ਦੋਵੇਂ ਪਾਸੇ ਖੁੱਲ੍ਹਦੇ ਸਨ, ਬਾਜ਼ਾਰ ਵੱਲ ਵੀ, ਦਾਣਾ ਮੰਡੀ ਵਾਲੇ ਪਾਸੇ ਵੱਲ ਵੀ। ਦਰਵਾਜ਼ੇ ਹੇਠ ਡਿਵਾਈਡਰ ਵਾਲੀ ਸੜਕ ਦੀਆਂ ਦੋਵੇਂ ਸਾਈਡਾਂ 'ਤੇ ਛੋਟੀਆਂ-ਛੋਟੀਆਂ ਦੁਕਾਨਾਂ ਸਨ, ਮਨਿਆਰੀ, ਘੜੀਆਂ, ਮੋਬਾਈਲਾਂ, ਕੱਪੜੇ ਰੈਡੀਮੇਡ ਦੀਆਂ। ਇਕੱਲੇ ਇਹ ਗੁਰਦੁਆਰਾ ਤੇ ਮੰਦਰ ਕਦੇ ਮੰਡੀ ਰਾਵਲ ਦੇ ਧਰਮ ਸਥਾਨ ਸਨ। ਹੁਣ ਤਾਂ ਨਵੀਆਂ ਆਬਾਦੀਆਂ ਕਲੋਨੀਆਂ ਵਿੱਚ ਆਪੋ ਆਪਣੇ ਗੁਰੂ ਘਰ ਤੇ ਮੰਦਰ ਬਣ ਗਏ। ਪਹਿਲੀਆਂ ਵਿੱਚ ਇਹ ਪਹਿਲੇ ਧਰਮ ਸਥਾਨ ਸਨ, ਜਿਨ੍ਹਾਂ ਵਿੱਚ ਸਾਰੀ ਰਾਵਲ ਮੱਥਾ ਟੇਕਦੀ। ਆਪੋ ਆਪਣੇ ਧਰਮ ਸਥਾਨਾਂ ਵਿੱਚ ਕਈ ਅਜਿਹੇ ਸਨ ਜੋ ਦੋਵੇਂ ਥਾਈਂ ਸੀਸ ਨਿਵਾਉਂਦੇ ਸਨ। ਉਹਨਾਂ ਵਿੱਚ ਕੋਈ ਨਿੰਦ ਵਿਚਾਰ ਨਹੀਂ ਸੀ ਕਿ ਉਹਨਾਂ ਦੇ ਧਰਮ ਦਾ ਕਿਹੜਾ ਸਥਾਨ ਹੈ। ਪਰ ਕਈ ਅਜਿਹੇ ਵੀ ਸਨ ਜੋ ਕਿਸੇ ਵੀ ਸਥਾਨ 'ਤੇ ਨਹੀਂ ਜਾਂਦੇ ਸਨ। ਕਈਆਂ 'ਚੋਂ ਇੱਕ ਲਾਲ ਚੰਦ ਸੀ। ਲਾਲ ਚੰਦ ਕਾ ਪ੍ਰਦੀਪ ਦੋਹੀਂ ਥਾਈਂ ਜਾਂਦਾ ਸੀ। ਉਹ ਤਾਂ ਹਰ ਥਾਂ ਜਾਂਦਾ ਸੀ। ਗੁਰਦੁਆਰੇ, ਮੰਦਰ, ਮਸਜਿਦ, ਚਰਚ, ਪੀਰਖਾਨੇ, ਡੇਰੇ, ਪੁੱਛਾਂ ਦੇਣ ਵਾਲੇ ਸਥਾਨ ਵਿੱਚ ਵੀ ਜਾ ਆਉਂਦਾ ਸੀ।
ਤੈਨੂੰ ਯਾਰ ਇੱਕ ਨਾਲ ਨਹੀਂ ਸਰਦਾ, ਜਿੱਥੇ ਵੇਖਦੈਂ ਜਾ ਕੋਡਾ ਹੁੰਨੈਂ। ਥੋਨੂੰ ਨਹੀਂ ਪਤਾ ਬਾਊ ਜੀ, ਰੱਬ ਖੌਰੇ ਕਿੱਥੇ ਬੈਠਾ ਮਿਲ ਜੇ, ਪ੍ਰਦੀਪ ਕਹਿੰਦਾ। ਦੋਵੇਂ ਧਰਮ ਸਥਾਨ ਹੋਣ ਕਾਰਨ ਇਸ ਦਾ ਨਾਮ ਸਦਭਾਵਨਾ ਚੌਕ ਪੈ ਗਿਆ। ਇੱਥੇ ਹਿੰਦੂਆਂ ਸਿੱਖਾਂ ਦੀਆਂ ਦੁਕਾਨਾਂ ਸਨ। ਇਸੇ ਚੌਕ ਵਿੱਚ ਬਿਹਾਰੀ ਦੀ ਗੋਲ ਗੱਪਿਆਂ ਦੀ ਰੇਹੜੀ ਲੱਗਦੀ ਸੀ। ਬਿਹਾਰ ਚੋਂ ਆਇਆ ਹੋਣ ਕਰਕੇ ਲੋਕ ਉਸ ਨੂੰ ਬਿਹਾਰੀ ਕਹਿਣ ਲੱਗੇ ਸਨ। ਬਹੁਤ ਘੱਟ ਲੋਕਾਂ ਨੂੰ ਪਤਾ ਸੀ ਕਿ ਉਸ ਦਾ ਨਾਮ ਅਫਜ਼ਲ ਹੈ। ਜਿਉਂ-ਜਿਉਂ ਬਿਹਾਰੀ ਦੇ ਕੱਪੜੇ ਸਾਫ਼ ਹੁੰਦੇ ਗਏ, ਮਾਇਆ ਤੇਰੇ ਤੀਮ ਨਾਮ ਵਾਂਗ ਉਸ ਦੇ ਨਾਮ ਵਿੱਚ ਤਬਦੀਲੀ ਆਉਂਦੀ ਗਈ। ਬਿਹਾਰੀਏ ਭਈਏ ਤੋਂ ਉਹ ਬਿਹਾਰੀ ਬਣਿਆ ਤੇ ਫਿਰ ਬਿਹਾਰੀ ਰਾਮ। ਬਿਹਾਰੀ ਦੀ ਰੇਹੜੀ ਵੀ ਉਸ ਦੇ ਕੱਪੜਿਆਂ ਵਾਂਗ ਸਾਫ਼ ਸੁਥਰੀ ਸੀ। ਉਸ ਦੇ ਗੋਲ ਗੱਪੇ ਤਾਜ਼ੇ ਤੇ ਕਰਾਰੇ ਹੁੰਦੇ। ਗੋਲ ਗੱਪਿਆਂ ਵਿੱਚ ਪਾਉਣ ਵਾਲੇ ਆਲੂ ਵੀ ਵਧੀਆ ਤਾਜ਼ੇ ਉਬਲੇ ਹੁੰਦੇ। ਖਟਿਆਈ ਤਿੱਖੀ, ਖੱਟ ਮਿੱਠੀ ਜ਼ਾਇਕੇਦਾਰ ਹੁੰਦੀ। ਲਾਲ ਕੱਪੜਾ ਬੰਨ੍ਹੇ ਘੜੇ ਵਿੱਚ ਨਮਕੀਨ ਮਿਰਚੀ ਪਾਣੀ ਵੀ ਬਹੁਤ ਹੀ ਸਵਾਦ ਤੇ ਮਸਾਲੇਦਾਰ ਹੁੰਦਾ। ਇੱਕ ਦੋ ਫੁੱਲ ਪਤਾਸੇ ਖਾਣ ਵਾਲਾ 10-10, 15-15 ਖਾ ਜਾਂਦਾ। ਜੀਭ ਤੇ ਮਿਰਚਾਂ ਲੜਦੀਆਂ, ਢਿੱਡ ਭਰ ਜਾਂਦਾ, ਪਰ ਖਾਣ ਵਾਲੇ ਦੀ ਨੀਤ ਨਾ ਭਰਦੀ। ਇਸ ਸਭ ਕੁਝ ਨਾਲ ਬਿਹਾਰੀ ਦੀ ਜੇਬ ਭਰਦੀ ਗਈ। ਲੋਕ ਗੱਲਾਂ ਕਰਦੇ, ਵੇਖ ਲੋ, ਭੁੱਖਾ ਮਰਦਾ ਆਇਆ ਸੀ ਇਹ ਭਈਆ, ਘਰ ਬਣਾ ਲਿਆ, ਜਵਾਕ ਪੜ੍ਹਾ ਲਏ ਇਸ ਰੇਹੜੀ ਦੇ ਸਿਰ ਤੇ। ਇਹਦੇ ਪੈਸੇ ਬੈਂਕ 'ਚ ਜਮ੍ਹਾਂ ਨੇ। ਹੁਣ ਤਾਂ ਮੋਟਰਸਾਈਕਲ ਵੀ ਲੈ ਲਿਆ, ਲਾਲ ਲਾਲ, ਐਨ ਜਮਾਂ ਟੀਟ ਵਹੁਟੀ ਵਰਗਾ। ਸਾਰਾ ਕੰਮ ਦੇ ਸਿਰ ਤੇ ਹੈ ਭਾਈ। ਇਹ ਬਾਹਰੋਂ ਆ ਕੇ ਕੰਮ ਕਰਦੇ ਨੇ, ਚੰਗੇ ਮਾੜੇ ਕੰਮ ਦੀ ਨਿੰਦ ਵਿਚਾਰ ਨਹੀਂ ਕਰਦੇ, ਆਪਣੇ ਵਾਲੇ ਕੰਮ ਛੱਡਦੇ ਜਾਂਦੇ ਨੇ, ਤਾਂ ਹੀ ਤਾਂ। ਕਹਿਣ ਵਾਲਾ ਗੱਲ ਅਧੂਰੀ ਛੱਡ ਦਿੰਦਾ, ਪਰ ਬਿਹਾਰੀ ਗੱਲ ਵਿਚਾਲੇ ਨਹੀਂ ਸੀ ਛੱਡਦਾ। ਜਦੋਂ ਦੱਸਣ ਲੱਗਦਾ, हम सभी सुबह 4 बजे जागते हैं, आलू रात को ही उबाल ले रख देते हैं, मैदे में आटा और बेकिंग सोडा पाकर मिक्स कर लेते हैं, उबलते पानी में आटा गूंदते हैं, 15-20 मिनट ढक कर रख देते हैं। इसमें आटा फूल जाता है, फिर गूंदने में चिकना हो जाता है। पतले बेलने से आटे की पतलियां पतलियां रोटियां बना लेते हैं और गोल ढक्कन से गोल गोल गप्पे काट लेते हैं। फिर उन्हें तेल में तल लेते हैं। फिर चटनी और नमकीन पानी बनाते हैं।